ਔਰ ਜੋ ਮੇਨ ਮੁੱਦਾ ਹੈ ਮਨਜੀਤ ਸਿੰਘ ਕਾਲਾ, ਔਰ ਹਰ ਕੰਮ ਦੇ ਵਿੱਚ ਇਹ, ਹਰ ਨਗਰ ਦੇ ਵਿੱਚ ਵੀ ਇਹ ਖੱਲਰ ਪਾਉਂਦਾ ਵਾ। ਕੋਈ ਨਗਰ ਦੇ ਵਿੱਚੋਂ ਇਹਦੇ ਬਾਰੇ ਪੁੱਛ ਕੇ ਦੇਖ ਲਓ ਵੀ ਇਹ ਇਨਸਾਨ ਕਿੱਦਾਂ ਦਾ ਵਾ। ਘਰੇ ਬਾਰਨ ਵਾਲਾ ਇਨਸਾਨ ਨਹੀਂ ਹੈਗਾ ਇਹ, ਔਰ ਜੋ ਗੁਰੂ ਘਰ ਦੀ ਕਮੇਟੀ ਦੇ ਨਾਲ ਟੱਕਰ ਲੈਂਦਾ ਹੈ।
ਜੋ ਜੀ ਮੇਰੇ ਬਾਰੇ ਕਿਹੜੀ ਮੌਜੂਦਾ ਪੰਚਾਇਤ ਆ ਤੇ ਸਾਬਕਾ ਪੰਚਾਇਤਾਂ ਨੇ, ਸਾਰਿਆਂ ਤੋਂ ਪੁੱਛਿਆ ਜਾਵੇ, ਜੋ ਮੇਰੇ ਤੇ ਹਰਿੰਦਰ ਸਿੰਘ ਨੋਨੀ ਨੇ ਐਲੀਗੇਸ਼ਨ ਲਾਏ ਨੇ ਵੀ ਮਨਜੀਤ ਸਿੰਘ ਕਾਲਾ ਕਿਹੋ ਜਿਹਾ ਬੰਦਾ ਵਾ ਵੀ, ਪਰ ਉਹਦੇ ਬਾਰੇ ਵੀ ਜਾ ਕੇ ਉਹਨੂੰ ਪੁੱਛੋ ਵੀ ਤੇਰੀ ਘਰ ਵਾਲੀ ਨੇ ਤੈਨੂੰ ਕਾਹਤੇ ਕੁੱਟਿਆ ਸੀਗਾ, ਵੀ ਤੈਨੂੰ ਜਥੇਦਾਰ ਨੇ ਗੁਰੂ ਘਰੋਂ 3 ਸਾਲ ਕਾਹਤੇ ਕੱਢਿਆ ਸੀਗਾ। ਅੱਜ ਇਹ ਬਹੁਤ ਵੱਡਾ ਰਾਗੀ ਬਣਦਾ ਵਾ, ਜਥੇਦਾਰ ਨੂੰ ਇਹਨੂੰ ਦੁਬਾਰਾ ਗਲਤੀਆਂ ਮੰਨ ਕੇ ਇਸ ਗੁਰੂ ਘਰ ਆਇਆ ਵਾ, ਅੱਜ ਰੋ ਰੋ ਕੇ ਇਹ ਪਖੰਡ ਕਰਕੇ ਦਿਖਾਉਂਦਾ ਵਾ। ਇਹਦੇ ਬਾਰੇ ਵੀ ਜਾ ਕੇ ਪਤਾ ਕਰੋ ਜੀ ਤੁਸੀਂ ਇਸ ਵਕਤ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਜਾ ਕੇ, ਤੇ ਮੇਰੇ ਬਾਰੇ ਵੀ ਜਾ ਕੇ ਪਤਾ ਕਰੋ ਜੀ। ਦੇਖੋ ਜੀ, ਮਨਜੀਤ ਬੋਲਦਾ ਸੱਚ ਬਿਲਕੁਲ, ਇਸ ਲੋਕਾਂ ਨੂੰ ਬੁਰਾ ਲੱਗਦਾ ਵਾ। ਜੋ ਵੀ ਇਹਨਾਂ ਨੇ ਹੁਣ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਕਿੰਨਾ ਝੂਠ ਬੋਲਿਆ ਵਾ, ਹੱਦ ਕੇ ਝੂਠ ਬੋਲਿਆ ਜੀ। ਇਹਦੇ ਬਾਰੇ ਵੀ ਹੁਣ ਲੋਕਾਂ ਨੂੰ ਪਤਾ ਹੀ ਹੈ ਕਿਸ ਤਰ੍ਹਾਂ ਦਾ ਵਾ, ਤੇ ਮਨਜੀਤ ਬਾਰੇ ਵੀ ਪਤਾ ਹੀ ਹੈ ਕਿਸ ਤਰ੍ਹਾਂ ਦਾ ਵਾ। ਪਰ ਇਹ ਹੁਣ ਜੀ ਉੱਠ ਕੇ ਇਹ 5 ਵਜੇ ਗੁਰੂ ਘਰ ਆ ਜਾਂਦਾ ਵਾ। ਜਦ ਜਥੇਦਾਰ ਸੀ, ਜਦ ਇਹ 10 ਵਜੇ ਆਉਂਦਾ ਸੀਗਾ ਜੀ, ਕਹਿੰਦਾ ਸੀਗਾ ਮੇਰੇ ਕੋਲੇ ਟਾਈਮ ਨਹੀਂ ਹੈਗਾ, ਪਰ ਉਹ ਜਥੇਦਾਰ ਨੇ ਇਹਨੂੰ ਪਹਿਲਾਂ ਗੁਰੂ ਘਰੋਂ ਕੱਢ ਚੁੱਕਿਆ ਸੀਗਾ ਜੀ। ਇਹ ਲੋਕੀ ਇਹਨੂੰ ਜਦ ਪੁੱਛਦੇ ਸੀ ਵੀ ਤੂੰ ਗੁਰੂ ਘਰ ਨਹੀਂ ਆ ਰਿਹਾ, ਇਹ ਕਹਿੰਦੇ ਸੀ ਮੇਰੇ ਕੋਲੇ ਟਾਈਮ ਨਹੀਂ ਲੱਗਦਾ।